ਇਹ ਖਬਰ
ਔਰ ਉਸ ਵੇਲੇ ਗੰਦਾ ਕੂੜਾ ਸਾੜਿਆ ਜਾ ਰਿਹਾ ਜਦੋਂ ਪੰਜਾਬ ਸਰਕਾਰ ਪੂਰਾ ਜ਼ੋਰ ਲਾ ਰਹੀ ਹੈ ਔਰ ਕਿਸਾਨਾਂ ਨੂੰ ਇਹ ਸਮਝਾ ਰਹੀ ਕਿ ਪਰਾਲੀ ਨਾ ਸਾੜੀ ਜਾਵੇ, ਤੇ ਕਿਸਾਨਾਂ ਦੇ ਇਹ ਹੈ ਕਿ ਉਹ ਜਿਹੜੀ ਪਰਾਲੀ ਹੈ ਉਹ ਮਜਬੂਰੀ 'ਚ ਸਾੜ ਰਹੇ ਹੈਗੇ ਆ। ਪ੍ਰਸ਼ਾਸਨ ਇੱਥੇ ਦੋਗਲੀ ਨੀਤੀ ਅਪਣਾ ਰਿਹਾ ਹੈ। ਇੱਕ ਪਾਸੇ ਤਾਂ ਲੋਕਾਂ ਨੂੰ ਇਹ ਕਹਿ ਰਿਹਾ ਕਿ ਪਰਾਲੀ ਨਾ ਸਾੜੋ, ਦੂਜੇ ਪਾਸੇ ਆਪ ਗੰਦਾ ਕੂੜਾ ਸਾੜ ਕੇ, ਮਤਲਬ ਇਹ ਗੈਰ ਕਾਨੂੰਨੀ ਵੀ ਹੈਗਾ ਤੇ ਲੋਕਾਂ ਦੀ ਸਿਹਤ ਨਾਲ ਜਿਹੜਾ ਹੈਗਾ ਉਹ ਖਿਲਵਾੜ ਕਰ ਰਿਹਾ ਹੈਗਾ। ਜਿਹੜਾ ਹਲਸਾ ਅੱਗ ਦਾ ਧੂੰਆਂ ਸੀ, ਉਹ ਇੰਨੀ ਦੂਰ ਤੱਕ ਸੀ ਕਿ ਇੱਥੋਂ ਲੈ ਕੇ ਮਤਲਬ ਕਿ 2 ਕਿਲੋਮੀਟਰ ਕੋਟਕਪੂਰੇ ਵਾਲੇ ਪਾਸੇ ਤੇ ਇਧਰੋਂ ਨਹਿਰਾਂ ਤੱਕ ਜਿਹੜਾ ਹੈਗਾ ਉਹਦਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਸੀ। ਨਗਰ ਕੌਂਸਲ ਕਿਸ ਮਜਬੂਰੀ 'ਚ ਇਹ ਕੂੜਾ ਸਾੜ ਰਹੀ ਹੈਗੀ ਹੈ? ਤੁਸੀਂ ਵੇਖੋ, ਇੱਥੇ ਦੋ ਵੱਡੇ ਹੋਟਲ ਹੈਗੇ ਆ, ਦੋ ਵੱਡੇ ਸਕੂਲ ਹੈਗੇ ਆ। ਇਸ ਦੇ ਬਾਵਜੂਦ ਮਤਲਬ ਜਿਹੜਾ ਨਗਰ ਕੌਂਸਲ ਹੈਗਾ ਉਹ ਗੈਰ ਕਾਨੂੰਨੀ ਥਾਂ ਤੇ ਪਹਿਲਾਂ ਤਾਂ ਉਹਨੇ ਕੂੜੇ ਦਾ ਡੈਂਪ ਬਣਾਇਆ ਤੇ ਫਿਰ ਉੱਥੇ ਜਿਹੜੀ ਹੈਗੀ ਆ ਉਹ ਅੱਗ ਲਾਈ ਹੈਗੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਕੋਟਕਪੂਰਾ ਰੋਡ ਤੇ ਲੈ ਕੇ ਆਏ ਹਾਂ, ਜਿੱਥੇ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀਗਾ। ਇਸ ਸੂਏ ਦੇ ਵਿੱਚ ਬੱਸ ਡਿੱਗੀ ਸੀ ਤੇ ਇੱਥੇ ਨਗਰ ਕੌਂਸਲ ਨੇ ਜਿਹੜਾ ਕੂੜੇ ਦਾ ਡੰਪ ਬਣਾ ਲਿਆ। ਕੂੜਾ ਹਾਲਾਂਕਿ ਇੱਥੋਂ 2 ਕਿਲੋਮੀਟਰ ਦੂਰ ਲਗਭਗ ਇਹਨਾਂ ਦਾ ਡੰਪ ਸੀਗਾ ਤੇ ਉੱਥੋਂ ਹੌਲੀ ਹੌਲੀ ਇਹ ਸਾਰਾ ਰਸਤਾ ਇਹ ਪੂਰਾ ਇਹਨਾਂ ਨੇ ਭਰ ਦਿੱਤਾ ਹੈ ਹੁਣ ਇਹਦੇ ਨਾਲ। ਵੱਡੀ ਗੱਲ ਇਹ ਹੈ ਕਿ ਇਸ ਕੂੜੇ ਨੂੰ ਅੱਗ ਲਗਾਈ ਹੋਈ ਆ ਪਿਛਲੇ 3 ਦਿਨਾਂ ਤੋਂ। ਇਸੇ ਤਰ੍ਹਾਂ ਹੀ ਹੁਣ ਤਾਂ ਇਹ ਤੁਹਾਨੂੰ ਜਿਹੜੀ ਧੁਖਦੀ ਦਿਖਾਈ ਦੇ ਰਹੀ ਹੈ ਧੂਣੀ ਹੈ ਜਿਹੜੀ, ਤੇ ਰਾਤ ਇੱਥੇ ਪੂਰੀ ਤਰ੍ਹਾਂ ਲਾਂਬੂ ਲੱਗੇ ਹੋਏ ਸੀ ਤੇ ਇੱਥੇ ਲਾਂਬੂ ਲੱਗਣ ਦੇ ਬਾਅਦ ਨਾ ਤਾਂ ਕੋਈ ਸੈਟੇਲਾਈਟ 'ਚ ਦਿਖਾਈ ਦੇ ਰਿਹਾ ਤੇ ਨਾ ਹੀ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਦਿਖਾਈ ਦੇ ਰਿਹਾ ਸੀ, ਨਾ ਹੀ ਕੋਈ ਨੋਡਲ ਅਫਸਰ, ਜਿਹੜੇ ਆਮ ਤੌਰ ਤੇ ਜਦੋਂ ਪਰਾਲੀ ਨੂੰ ਅੱਗ ਲਾਈ ਜਾਂਦੀ ਆ ਤੇ ਉੱਥੇ ਤੁਰੰਤ ਕੇਸ ਦਰਜ ਕਰਨ ਵਾਸਤੇ ਪਹੁੰਚਦੇ ਆ, ਉਹਨਾਂ ਵਿੱਚੋਂ ਕੋਈ ਵੀ ਇੱਥੇ ਦਿਖਾਈ ਨਹੀਂ ਸੀ ਦੇ ਰਿਹਾ। ਤੇ ਇਹ ਜਿਹੜੇ ਲਾਂਬੂ ਸੀ ਇਹ ਲਗਾਤਾਰ ਲੱਗੇ ਹੋਏ ਸੀ। ਕੋਟਕਪੂਰਾ ਰੋਡ ਤੇ ਵੀ ਪੂਰੀ ਤਰ੍ਹਾਂ ਧੂੰਆਂ ਧੂੰਆਂ ਸੀਗਾ ਤੇ ਇੱਧਰ ਫਰੀਦਕੋਟ ਵਾਲੇ ਪਾਸੇ ਨੂੰ ਵੀ ਲਗਭਗ 1-1.5 ਕਿਲੋਮੀਟਰ ਤੱਕ ਧੂੰਆਂ ਹੀ ਧੂੰਆਂ ਦਿਖਾਈ ਦੇ ਰਿਹਾ ਸੀ। ਕਿਸ ਤਰ੍ਹਾਂ ਦੇ ਹਾਲਾਤ ਸੀ ਰਾਤ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਆ, ਆਓ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਜਿਹੜਾ ਇਹ ਕੂੜੇ ਦਾ ਢੇਰ ਹੈ, ਇਹ ਨਗਰ ਕੌਂਸਲ ਫਰੀਦਕੋਟ ਦਾ ਢੇਰ ਹੈਗਾ। ਪਿਛਲੇ 3 ਦਿਨਾਂ ਤੋਂ ਇੱਥੇ ਅੱਗ ਲੱਗੀ ਹੋਈ ਹੈ, ਜਿੱਥੇ ਹਰ ਰੋਜ਼ ਗੰਦਾ ਕੂੜਾ ਸਾੜਿਆ ਜਾਂਦਾ ਔਰ ਉਸ ਵੇਲੇ ਗੰਦਾ ਕੂੜਾ ਸਾੜਿਆ ਜਾ ਰਿਹਾ ਜਦੋਂ ਪੰਜਾਬ ਸਰਕਾਰ ਪੂਰਾ ਜ਼ੋਰ ਲਾ ਰਹੀ ਹੈ ਔਰ ਕਿਸਾਨਾਂ ਨੂੰ ਇਹ ਸਮਝਾ ਰਹੀ ਕਿ ਪਰਾਲੀ ਨਾ ਸਾੜੀ ਜਾਵੇ, ਤੇ ਕਿਸਾਨਾਂ ਦੇ ਇਹ ਹੈ ਕਿ ਉਹ ਜਿਹੜੀ ਪਰਾਲੀ ਹੈ ਉਹ ਮਜਬੂਰੀ 'ਚ ਸਾੜ ਰਹੇ ਹੈਗੇ ਆ। ਪਰ ਨਗਰ ਕੌਂਸਲ ਕਿਸ ਮਜਬੂਰੀ 'ਚ ਇਹ ਕੂੜਾ ਸਾੜ ਰਹੀ ਹੈਗੀ ਹੈ? ਤੁਸੀਂ ਵੇਖੋ, ਇੱਥੇ ਦੋ ਵੱਡੇ ਹੋਟਲ ਹੈਗੇ ਆ, ਦੋ ਵੱਡੇ ਸਕੂਲ ਹੈਗੇ ਆ। ਇਸ ਦੇ ਬਾਵਜੂਦ ਮਤਲਬ ਜਿਹੜਾ ਨਗਰ ਕੌਂਸਲ ਹੈਗਾ ਉਹ ਗੈਰ ਕਾਨੂੰਨੀ ਥਾਂ ਤੇ ਪਹਿਲਾਂ ਤਾਂ ਉਹਨੇ ਕੂੜੇ ਦਾ ਡੈਂਪ ਬਣਾਇਆ ਤੇ ਫਿਰ ਉੱਥੇ ਜਿਹੜੀ ਹੈਗੀ ਆ ਉਹ ਅੱਗ ਲਾਈ ਹੈਗੀ ਹੈ। ਤੁਸੀਂ ਵੇਖੋ, ਪਿਛਲੇ 24 ਘੰਟਿਆਂ ਤੋਂ ਤਾਂ ਭਾਂਬੜ ਮਚ ਰਹੇ ਸੀ, ਪਰ ਹੁਣ ਜਿਹੜੀ ਹੈਗੀ ਹੈ ਧੁਖ ਰਹੀ ਹੈਗੀ ਹੈ। 3 ਦਿਨ ਇਹਨੂੰ ਹੋ ਗਏ ਲਗਾਤਾਰ ਔਰ ਹਜੇ ਕੂੜਾ ਉਵੇਂ ਪਿਆ, ਹੋ ਸਕਦਾ ਅਗਲੇ 2-3 ਦਿਨ ਵੀ ਇਸੇ ਤਰ੍ਹਾਂ ਰਵੇ। ਪ੍ਰਸ਼ਾਸਨ ਇੱਥੇ ਦੋਗਲੀ ਨੀਤੀ ਅਪਣਾ ਰਿਹਾ ਹੈ। ਇੱਕ ਪਾਸੇ ਤਾਂ ਲੋਕਾਂ ਨੂੰ ਇਹ ਕਹਿ ਰਿਹਾ ਕਿ ਪਰਾਲੀ ਨਾ ਸਾੜੋ, ਦੂਜੇ ਪਾਸੇ ਆਪ ਗੰਦਾ ਕੂੜਾ ਸਾੜ ਕੇ, ਮਤਲਬ ਇਹ ਗੈਰ ਕਾਨੂੰਨੀ ਵੀ ਹੈਗਾ ਤੇ ਲੋਕਾਂ ਦੀ ਸਿਹਤ ਨਾਲ ਜਿਹੜਾ ਹੈਗਾ ਉਹ ਖਿਲਵਾੜ ਕਰ ਰਿਹਾ ਹੈਗਾ।
ਇਹ ਡੰਪ ਆ ਜਿਹੜਾ, ਇਹ ਤੋਂ 1 ਕਿਲੋਮੀਟਰ ਅੱਗੇ ਆ ਤੇ ਇਹ ਤਾਂ ਰੋਡ ਸੀਗੀ, ਸੜਕ ਸੀ, ਰਾਹ ਸੀਗਾ।
ਹਾਲੀ ਸਾਹਿਬ, ਅਸਲ 'ਚ ਜਿਹੜਾ ਇਹ ਹੈਗਾ, ਇਹ ਡੰਪ ਨੂੰ ਜਾਣ ਵਾਲਾ ਰਸਤਾ ਹੈਗਾ। ਇਹ ਕੋਈ ਨਗਰ ਕੌਂਸਲ ਦੀ ਥਾਂ ਨਹੀਂ ਹੈਗੀ। ਇਹ ਜਿਹੜੀ ਆ, ਇਹ ਸ਼ੂਗਰ ਮਿਲ ਦੀ ਥਾਂ ਹੈਗੀ ਆ ਔਰ ਫੋਕਲ ਪੁਆਇੰਟ ਲਈ ਇਹ ਹੁਣ ਰਾਖ ਵੀ ਰੱਖੀ ਗਈ ਹੈ। ਜਿਹੜਾ ਅੱਗੇ ਡੰਪ ਹੈਗਾ, ਉਹ ਵੀ ਅਸਲ 'ਚ ਡੰਪ ਦੀ ਥਾਂ ਨਹੀਂ ਹੈਗੀ, ਉਹ ਨਗਰ ਕੌਂਸਲ ਦੀ ਅਦਰਵਾਈਜ਼ ਮਾਲਕੀ ਹੈਗੀ ਹੈ, ਪਰ ਇਹਨਾਂ ਨੂੰ ਕੂੜੇ ਦੇ ਢੇਰ ਵਜੋਂ ਵਰਤਣਾ ਸ਼ੁਰੂ ਕਰਤਾ ਤੇ ਜਿਹੜੀ ਇਹ ਥਾਂ ਸੀ, ਰਸਤਾ ਸੀ, ਉਹਦੇ ਉੱਤੇ ਟਰਾਲੀਆਂ ਸਿੱਟ ਸਿੱਟ ਕੇ ਇਹਨਾਂ ਨੇ ਅੱਗ ਲਾਤੀ ਹੈ। ਇਸ ਤੋਂ ਪਹਿਲਾਂ ਇਹਨਾਂ ਨੂੰ 4 ਕਰੋੜ ਰੁਪਏ ਦੀ ਗ੍ਰਾਂਟ ਆਈ ਸੀ ਕਿ ਤੁਸੀਂ ਜਿਹੜਾ ਹੈਗਾ ਕੂੜੇ ਦੀ ਸਾਂਭ ਸੰਭਾਲ ਲਈ ਇੱਕ ਜਿਹੜਾ ਆਧੁਨਿਕ ਕੇਂਦਰ ਬਣਾਓ, ਪਰ ਇਹਨਾਂ ਨੇ ਉਹ ਨਹੀਂ ਬਣਾਇਆ ਹੈਗਾ, ਬਲਕਿ ਕੂੜੇ ਨੂੰ ਇਸੇ ਤਰ੍ਹਾਂ ਜਿਹੜਾ ਸ਼ਰੇਆਮ ਸੁੱਟ ਕੇ ਤੇ ਹੁਣ ਉਹਨੂੰ ਗੈਰ ਕਾਨੂੰਨੀ ਤੌਰ ਤੇ ਅੱਗ ਲਾਈ ਹੈਗੀ ਹੈ।
ਰਾਤ ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਅੱਗ ਲੱਗੀ ਹੋਈ ਸੀ ਇੱਥੇ?
ਰਾਤ ਹਾਲੀ ਸਾਹਿਬ ਇਹ ਹਾਲਾਤ ਸੀ ਕਿ ਜਦੋਂ ਅੱਗ ਲੱਗੀ ਹੋਈ ਸੀ, ਤੁਹਾਡਾ ਸੜਕ ਤੋਂ ਲੰਘਣਾ ਮੁਸ਼ਕਲ ਸੀ, ਬਹੁਤ ਜ਼ਿਆਦਾ ਧੂੰਆਂ ਸੀ, ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਸੀ ਔਰ ਇੱਥੇ ਪਹਿਲਾਂ ਵੀ ਕਿਉਂਕਿ ਸੜਕ ਪੁਲ ਭੀੜਾ ਹੋਣ ਕਰਕੇ ਇੱਥੇ ਪਹਿਲਾਂ ਵੀ ਇੱਕ ਦੋ ਐਕਸੀਡੈਂਟ ਹੋਏ ਆ, ਤਾਂ ਮਤਲਬ ਨੇ ਜਿੱਥੇ ਜਿੱਥੇ ਲੋਕਾਂ ਦੀ ਸਿਹਤ ਨੂੰ ਪ੍ਰਭਾਵਿਤ ਕੀਤਾ, ਉਹਦੇ ਨਾਲ ਦੇ ਨਾਲ ਜਿਹੜਾ ਟ੍ਰੈਫਿਕ ਆ ਤੇ ਆਵਾਜਾਈ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਉਹਨੇ। ਜਿਹੜਾ ਹਾਲੀ ਸਾਹਿਬ ਅੱਗ ਦਾ ਧੂੰਆਂ ਸੀ, ਉਹ ਇੰਨੀ ਦੂਰ ਤੱਕ ਸੀ ਕਿ ਇੱਥੋਂ ਲੈ ਕੇ ਮਤਲਬ ਕਿ 2 ਕਿਲੋਮੀਟਰ ਕੋਟਕਪੂਰੇ ਵਾਲੇ ਪਾਸੇ ਤੇ ਇੱਧਰੋਂ ਨਹਿਰਾਂ ਤੱਕ ਜਿਹੜਾ ਹੈਗਾ ਉਹਦਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਸੀ, ਕਿਉਂਕਿ ਇਹ ਪਲਾਸਟਿਕ ਹੈਗੀ ਹੈ, ਇਹਦੇ 'ਚ ਹੋਰ ਗੰਦ ਵਗੈਰਾ ਹੈਗਾ ਤੇ ਉਹ ਪੂਰੀ ਰਾਤ ਦਾ ਲਟ ਲਟ ਬਲਦਾ ਰਿਹਾ ਹੈਗਾ। ਔਰ ਉਸ ਵੇਲੇ ਗੰਦਾ ਕੂੜਾ ਸਾੜਿਆ ਜਾ ਰਿਹਾ ਜਦੋਂ ਪੰਜਾਬ ਸਰਕਾਰ ਪੂਰਾ ਜ਼ੋਰ